ਸ਼੍ਰੀ ਅਕਾਲ ਸਾਰਿਆਂ ਨੂੰ, welcome to our another video. ਅੱਜ ਹੈਗਾ ਸੀ family day. ਪਹਿਲਾਂ ਤਾਂ ਸਾਰਿਆਂ ਨੂੰ ਹੈਪੀ family day. ਸਾਰੇ ਆਪਣੀ ਆਪਣੀ ਫੈਮਿਲੀ 'ਚ ਖੁਸ਼ ਰਹਿਣ, ਵਾਹਿਗੁਰੂ ਸਭ ਨੂੰ ਖੁਸ਼ੀਆਂ ਬਖਸ਼ੇ। ਤੇ ਅੱਜ ਅਸੀਂ ਜਾ ਰਹੇ ਸੀ ਆਪਣੀ ਹੀ ਕੈਨੇਡਾ ਦੇ ਵਿੱਚ ਆਪਣੀ ਹੀ ਫੈਮਿਲੀ ਤੇ ਡਿਨਰ ਕਰਨ, ਤੇ ਅੱਜ ਉਹਨਾਂ ਦਾ ਫੋਨ ਆਇਆ ਤੇ ਪਤਾ ਨਹੀਂ ਸੀ ਪਰ ਕਿ ਸ਼ਾਮ ਨੂੰ ਸਨੋ ਪੈਣ ਲੱਗ ਜੇਗੀ। ਤੇ ਆ ਦੇਖੋ, ਹੁਣ ਮੈਂ ਤੁਹਾਨੂੰ ਦਿਖਾਨੀ ਆ ਬਾਹਰ। ਬਾਹਰ ਬਹੁਤ ਸਨੋ ਪੈ ਰਹੀ ਹੈ ਅੱਜ, ਬਹੁਤ ਜ਼ਿਆਦਾ। ਚਲੋ ਜੀ, ਪਹਿਲਾਂ ਅੱਜ ਸਾਡੇ ਛੋਟੇ ਸਰਦਾਰ ਜੀ ਸਾਫ਼ ਕਰ ਰਹੇ ਨੇ ਕਾਰ।
मजा आ रहा है।
ਮਜ਼ਾ ਆ ਰਿਹਾ? ਠੰਡ ਲੱਗੀ ਨਾ ਜੇ ਫਿਰ ਪਤਾ ਲੱਗੇਗਾ। ਚਲੋ ਵਧੀਆ ਨਾ, ਹੁਣੇ ਤਾਂ ਤੈਨੂੰ ਪ੍ਰੈਕਟਿਸ ਹੋ ਜਾਏਗੀ ਜਦੋਂ ਤੂੰ ਵੱਡਾ ਹੋਏਗਾ। ਪਾਪਾ ਦੇ ਨਾਲ ਹੈਲਪ ਕਰਵਾ ਰਹੇ ਆ।
ਪੱਥਰ ਨਹੀਂ, ਉਹ ਉਹਦਾ ਜਿੱਥੋਂ ਪਾਣੀ ਆਉਂਦਾ ਨਾ, ਉਹ ਇਨਲੈਟ ਹੈ।
ਚਲੋ ਫਿਰ ਜਲਦੀ ਕਰੋ, ਲੇਟ ਹੋ ਜਾਂਗੇ। ਫਿਰ ਪਹਿਲਾਂ ਥੋੜ੍ਹੀ ਜਿਹੀ ਕੀਤੀ ਮਸਤੀ ਸਨੋ ਦੇ ਵਿੱਚ। ਕਾਰ 'ਤੇ ਪੂਰੀ ਸਨੋ ਪਈ ਹੋਈ ਸੀ ਤੇ ਇਸ 'ਤੇ ਬਣਾਇਆ ਆਪਣਾ ਛੋਟਾ ਜਿਹਾ ਪਿਆਰਾ ਜਿਹਾ ਦਿਲ ਤੇ ਉਸ ਦੇ ਵਿੱਚ ਲਿਖਿਆ ਆਪਣਾ ਨਾਮ। ਤੇ ਜਿਵੇਂ ਆਪਾਂ ਮਨਾਲੀ ਵਗੈਰਾ ਜਾਂਦੇ ਸੀ ਨਾ, ਉੱਥੇ ਲਿਖਦੇ ਹੁੰਦੇ ਸੀ, ਯਾਦ ਆਇਆ ਮੈਨੂੰ। ਤੇ ਹੈਪੀ ਸਨੋਫਾਲ ਟੂ ਆਲ। ਫਿਰ ਅਸੀਂ ਪਹੁੰਚ ਗਏ ਦੀਦੀ ਉਹਨਾਂ ਦੇ ਘਰੇ। ਦੀਦੀ ਨੇ ਡਿਨਰ ਵਿੱਚ ਬਹੁਤ ਕੁਝ ਬਣਾਇਆ ਹੋਇਆ ਸੀ, ਰਾਜਮਾਂਹ ਦੀ ਸਬਜ਼ੀ, ਚਾਵਲ, ਪਾਪੜ, ਸੈਲਡ, ਰੋਟੀ। ਤੇਰੇ ਸੇ ਸਟਾਰਟ ਕਰੂੰਗੀ। ਫਿਰ ਡਿਨਰ ਕਰਨ ਤੋਂ ਬਾਅਦ ਸਾਰਿਆਂ ਨੇ ਬੈਠ ਕੇ ਗੱਲਬਾਤ ਕੀਤੀ। ਫਿਰ ਮੈਂ ਦੀਦੀ ਉਹਨਾਂ ਦਾ ਮੰਦਿਰ ਦੇਖਿਆ, ਮੰਦਿਰ ਦੀ ਵੀਡੀਓ ਬਣਾਈ। ਛੋਟਾ ਜਿਹਾ ਮੰਦਿਰ ਬਣਾਇਆ ਹੋਇਆ ਇਹਨਾਂ ਨੇ ਆਪਣੇ ਘਰ ਵਿੱਚ, ਬਹੁਤ ਸੋਹਣਾ, ਬਹੁਤ ਪਿਆਰਾ। ਚਲੋ ਜੀ, ਫਿਰ ਇੱਥੇ ਹੀ ਕਰਦੇ ਹਾਂ ਅਸੀਂ ਆਪਣੇ ਛੋਟੇ ਜਿਹੇ ਵਲੌਗ the and. Hope so ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇਗਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। Okay, bye, take care, have a nice day.